को उध्वस्त कर दिया। पुलिस आयुक्त काम को बख्शेंगे। ਤਾਰਾ ਚਿੰਨ੍ਹ ਲੋਕੇਸ਼ਨ ਅੰਮ੍ਰਿਤਸਰ ਤਾਰਾ ਚਿੰਨ੍ਹ। ਤਾਰਾ ਚਿੰਨ੍ਹ ਰਿਪੋਰਟ ਰਾਜਾ ਕੋਟਲੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਖਿਲਾਫ ਸ਼ੁਰੂ ਕੀ ਗਈ ਜੰਗ ਨਸ਼ਾ ਤਸਕਰਾਂ ਖਿਲਾਫ ਕਾਰਵਾਈ। ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਅੱਜ ਨਸ਼ਾ ਤਸਕਰ ਅਨਵਰ ਗਿੱਲ ਔਰ ਅਭੀ ਨਿਵਾਸੀ ਮਕਾਨ ਨੰਬਰ 468, ਗੁਮਟਾਲਾ ਮਦਦ ਇਸ ਪਰ ਰੂਪ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਨੇ बताया कि ਇਸ ਨਸ਼ਾ ਤਸਕਰ ਖਿਲਾਫ ਅਲੱਗ और ਆਰਮਸ ਤਹਿਤ ਮਾਮਲਾ कहा कि स्पष्ट कि वह तो बताया कि ਅਨਵਰ ਗਿੱਲ ਉਰਫ ਨਿੰਕੂ और ਅਭੀ ਭਾਈ ਬਹਨ ਔਰ
ਲਈ ਅੱਜ
ਕਹਿਣਾ ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ਾ ਵਿਰੁੱਧ ਚਲਾਇਆ ਹੋਇਆ ਹੈ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ। ਇਹਦੇ ਨਾਲ ਸਾਡੀ ਚਲੋ ਜਿਹੜੀ ਇੱਕ ਪੀੜ੍ਹੀ ਤਾਂ ਖਰਾਬ ਹੋ ਚੁੱਕੀ ਆ, ਪਰ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਸਾਡੀ, ਉਹ ਬਚ ਜਾਏਗੀ। ਇਹ ਬਹੁਤ ਹੀ ਇੱਕ ਭਿਆਨਕ ਤੇ ਮਾਰੂ ਨਸ਼ਾ ਹੈ, ਜਿਹਦੇ ਤੋਂ ਸਾਡੇ ਸਾਰੇ ਹੀ ਮਤਲਬ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਵਾਸਤੇ ਬਹੁਤ ਜ਼ਰੂਰੀ ਕਦਮ ਸੀਗਾ ਜੀ। ਸਰਕਾਰ ਨੂੰ ਬਹੁਤ ਲੋਕ ਕਹਿ ਰਹੇ ਸੀ ਕਿ ਸਰਕਾਰ ਸ਼ਾਇਦ ਕੁਝ ਕਰ ਨਹੀਂ ਰਹੀ, ਪਰ ਉਹ ਬਹੁਤ ਚਿਰ ਤੋਂ ਪਲੈਨਿੰਗਾਂ ਕਰ ਰਹੀ ਸੀ ਇਹ ਇਸ ਚੀਜ਼ ਦੀਆਂ ਕਿ ਅਸੀਂ ਜਿਹੜਾ ਵਾ ਉਹ ਯੁੱਧ ਜਦੋਂ ਛੇੜਾਂਗੇ ਤਾਂ ਫਿਰ ਇੱਕ ਵਾਰੀ ਉਹਨੂੰ ਖਤਮ ਕਰਕੇ ਹੀ ਸਾਹ ਲਵਾਂਗੇ ਜੀ।
ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਵਾਰ ਅਗੇਂਸਟ ਡਰੱਗਸ ਦੀ ਮੁਹਿੰਮ ਛੇੜੀ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀਆਂ ਮਿਲੀਆਂ। ਪਿਛਲੇ ਦਿਨਾਂ 'ਚ ਬਹੁਤ ਸਾਰੇ ਡਰੱਗ ਸਮਗਲਰ, ਬਿਗ ਫਿਸ਼ ਔਰ ਕਾਰਟਲ ਬਸਟ ਕੀਤੇ ਗਏ ਆ। ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਆ ਔਰ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਗਈਆਂ। ਇਸ ਤੋਂ ਇਲਾਵਾ ਜਿਹੜਾ ਨਾਰਕੋ ਦੇ ਇਲ ਗੋਟਨ ਮਨੀ ਦੇ ਵਿੱਚ, ਡਰੱਗ ਟ੍ਰੇਡ ਦੇ ਵਿੱਚ ਲੋਕਾਂ ਨੇ ਇਲੀਗਲ ਆਪਣੇ ਬਿਲਡਿੰਗਸ ਬਣਾਈਆਂ ਜਾਂ ਘਰ ਬਣਾਏ ਆ, ਉਹਦੇ ਤਹਿਤ ਕਾਰਪੋਰੇਸ਼ਨ, ਅੰਮ੍ਰਿਤਸਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਵੀ ਉਹਨਾਂ ਨੂੰ ਡੈਮੋਲੀਸ਼ਨ ਦੇ ਆਰਡਰ ਕੀਤੇ ਗਏ ਨੇ ਔਰ ਪੁਲਿਸ ਪ੍ਰੋਟੈਕਸ਼ਨ ਸਾਡੇ ਤੋਂ ਰਿਕੁਐਸਟ ਕਰਕੇ ਮੰਗੀ ਗਈ ਹੈ। ਉਹਦੇ ਤਹਿਤ ਆਪਾਂ ਗੁਮਟਾਲੇ ਦੇ ਵਿੱਚ ਖੜੇ ਆ। ਜੇ ਇਸ ਘਰ ਦੀ ਬੈਕਗ੍ਰਾਉਂਡ ਵੱਲ ਜਾਈਏ ਤੇ ਦੋ ਕਜ਼ਨ ਬ੍ਰਦਰ ਨੇ, ਮਾਮੇ ਭੂਆ ਦੇ ਬੱਚੇ ਆ, ਅਨਵਰ ਗਿੱਲ ਤੇ ਅਭੀ, ਦੋਨੋਂ ਇਸ ਟਾਈਮ ਜੇਲ੍ਹ 'ਚ ਨੇ। ਔਰ ਜੇ ਅਨਵਰ ਗਿੱਲ ਦਾ ਬੈਕਗ੍ਰਾਉਂਡ ਦੇਖੀਏ ਤੇ ਪੰਜ ਮੁਕੱਦਮੇ ਇਹਦੇ ਖਿਲਾਫ ਦਰਜ ਨੇ, ਚਾਰ ਡਰੱਗਸ ਦੇ ਨੇ ਔਰ ਇੱਕ ਆਈਪੀਸੀ ਦਾ ਹੈ। ਅਭੀ ਦੇ ਖਿਲਾਫ ਇੱਕ ਆਰਮਜ਼ ਐਕਟ ਦਾ ਔਰ ਇੱਕ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ। ਔਰ ਲਾਸਟ ਮੁਕੱਦਮਾ ਜਿਹੜਾ ਅਸੀਂ ਕੈਂਟ ਦੇ ਵਿੱਚ ਦਰਜ ਕੀਤਾ ਇਹਨਾਂ ਦੇ ਖਿਲਾਫ, ਉਹਦੇ 'ਚ ਇੱਕ ਗਲੌਕ ਪਿਸਟਲ ਵੀ ਰਿਕਵਰ ਹੋਇਆ, ਜਿੱਥੋਂ ਇਹ ਸਾਫ਼ ਜ਼ਾਹਰ ਹੁੰਦਾ ਹੈ ਕਿ ਅਕ੍ਰੋਸ ਬਾਰਡਰ ਜਿਹੜੇ ਇੰਟਰਨੈਸ਼ਨਲ ਸਮਗਲਰਸ ਨੇ ਪਾਕਿਸਤਾਨ ਬੇਸਡ, ਉਹਨਾਂ ਨਾਲ ਇਨ ਟੱਚ ਨੇ ਔਰ ਜਿਹੜੀ ਡਰੋਨ ਰਾਹੀਂ across the border, international border drone ਰਾਹੀਂ ਡਰੱਗ ਭੇਜੀ ਜਾਂਦੀ ਹੈ ਜਾਂ ਆਰਮਸ, ਉਹਦੇ 'ਚ ਪੂਰੀ ਤਰ੍ਹਾਂ ਸ਼ਾਮਲ।
ਜਿੱਥੇ ਸਰ ਨਸ਼ਾ ਤਸਕਰਾਂ ਦੇ ਵਿੱਚ ਦਿਲਾਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਡਰ ਦਾ ਮਾਹੌਲ ਆ, ਉੱਥੇ ਆਮ ਪਬਲਿਕ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ, ਉਹਦੇ ਬਾਰੇ?
ਦੇਖੋ, ਆਮ ਪਬਲਿਕ ਦਾ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਦੀ ਬਹੁਤ ਸਾਨੂੰ ਸਪੋਰਟ ਮਿਲ ਰਹੀ ਹੈ, ਬਹੁਤ ਸਾਰੀ ਇਨਫੋਰਮੇਸ਼ਨ ਫੋਰਥਕਮਿੰਗ ਹੈ। ਔਰ ਇਸ ਤੋਂ ਇਲਾਵਾ ਪਬਲਿਕ ਦਾ ਸਹਿਯੋਗ ਹਰ ਜਗ੍ਹਾ ਮਿਲਦਾ, ਚਾਹੇ ਡੈਮੋਲੀਸ਼ਨ ਡਰਾਈਵ 'ਚ ਵੀ ਤੁਸੀਂ ਦੇਖੋ ਕਿ ਲੋਕਾਂ ਦੇ ਵਿੱਚ ਇਹ ਬੜੀ ਖੁਸ਼ੀ ਹੈ ਕਿ ਦੇਖੋ, ਇੱਕ ਜਿਹੜਾ ਸਿੰਬੋਲਿਕ ਚੀਜ਼ ਹੈ ਜਿਹੜੀ ਦਰਸਾਉਂਦੀ ਹੈ ਕਿ ਡਰੱਗਸ ਨਾਲ ਇਹ ਚੀਜ਼ ਬਣਾਈ ਗਈ ਹੈ, ਜਦੋਂ ਉਹਦੀ ਡੈਮੋਲੀਸ਼ਨ ਹੋ ਰਹੀ ਹੈ ਤਾਂ ਲੋਕਾਂ ਨੂੰ ਇਹ ਸਮਝ ਆਉਂਦੀ ਹੈ ਕਿ ਮਿਹਨਤ ਨਾਲ ਆਪਣਾ ਜ਼ਿੰਦਗੀ ਰੋਜ਼ੀ ਰੋਟੀ ਕਮਾਉਣ, ਉਹਦੇ ਵਿੱਚ ਬਰਕਤ ਹੈ। ਇਹੋ ਜਿਹੀਆਂ ਚੀਜ਼ਾਂ ਕੁਝ ਸਮੇਂ ਵਾਸਤੇ ਅੱਛੀਆਂ ਲੱਗ ਸਕਦੀਆਂ, ਪਰ ਇਹਦਾ ਹਸ਼ਰ ਤੁਸੀਂ ਜਿਵੇਂ ਦੇਖ ਰਹੇ ਹੋ, ਇਹੀ ਹੁੰਦਾ ਹੈ।